ਜੈ ਹਿੰਦ ਦੋਸਤੋ, ਮੈਂ ਹੌਲਦਾਰ ਮਦਨ, ਸਾਬਕਾ ਸੈਨਿਕ ਭਲਾਈ ਸੁਸਾਇਟੀ, ਰਜਿਸਟ੍ਰੇਸ਼ਨ ਨੰਬਰ ਪੰਦਰਾਂ ਸੌ ਛਿਹੱਤਰ, ਬਠਿੰਡਾ, ਪੰਜਾਬ। ਸਾਰਿਆਂ ਤੋਂ ਪਹਿਲਾਂ ਮੈਂ ਸਾਰੇ ਹੀ ਸਾਬਕਾ ਸੈਨਿਕ ਵੀਰਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕਾਫੀ ਟਾਈਮ ਤੋਂ ਜਿਹੜੇ ਜੇ ਸੀ ਓ ਸਾਹਿਬਾਨ ਨੇ ਕਾਫੀ ਟਾਈਮ ਤੋਂ ਰਿਕੁਆਇਰਮੈਂਟ ਕਰ ਰਹੇ ਸੀ, ਕਾਫੀ ਫੋਨ ਆ ਰਹੇ ਸੀ ਲੈ ਵੀ ਸਾਡੇ ਜੇ ਸੀ ਓ ਵਾਸਤੇ ਵੀ ਵੈਕੈਂਸੀ ਦੀ ਕੋਈ ਰਿਕੁਆਇਰਮੈਂਟ ਆਵੇ ਤਾਂ ਸਾਨੂੰ ਦੱਸੋ। ਅਤੇ ਅੱਜ ਮੈਂ ਆਪਣੇ ਜੇ ਸੀ ਓ ਸਾਹਿਬ ਦੀਆਂ ਤੀਹ ਵੈਕੈਂਸੀਆਂ ਪਲੱਸ ਜੋ ਆਪਣੇ ਜਵਾਨ ਨੇ ਉਹਨਾਂ ਵਾਸਤੇ ਵੀ ਦਸ ਵੈਕੈਂਸੀਆਂ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਜਿਹੜੇ ਵੀ ਮੇਰੇ ਵੀਰ ਨੂੰ ਜੇਕਰ ਰਿਕੁਆਇਰਮੈਂਟ ਹੈ ਤਾਂ ਉਹ ਕੁਛ ਲੋਕੇਸ਼ਨ ਮੈਂ ਤੁਹਾਨੂੰ ਦੱਸੂੰਗਾ ਜਿਹੜੇ ਤੁਹਾਡੇ ਲਾਗੇ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਪੈਸਕੋ ਦੇ ਥਰੂ ਜਿੰਨੀਆਂ ਵੀ ਵੈਕੈਂਸੀਆਂ ਮੇਰੇ ਕੋਲ ਹੈ, ਮੈਂ ਉਹਨਾਂ ਦਾ ਬਾਰੇ ਵੇਰਵਾ ਦਊਂਗਾ। ਪੈਸਕੋ ਦੀ ਵੈਕੈਂਸੀ ਨੂੰ ਪ੍ਰਾਪਤ ਕਰਨ ਲਈ ਤੁਸੀਂ ਚਾਰ ਸੌ ਕਿੱਲਾ ਪੈਸਕੋ ਦਫ਼ਤਰ ਦੇ ਵਿੱਚ ਜਾ ਕੇ ਸੂਬੇਦਾਰ ਸੁਖਪਾਲ ਸਾਹਿਬ ਨੂੰ ਸੰਪਰਕ ਕਰ ਸਕਦੇ ਹੋ। ਅਤੇ ਲਾਸਟ ਦੇ ਵਿੱਚ ਮੈਂ ਇਸ ਵੀਡੀਓ ਲਾਸਟ ਦੇ ਵਿੱਚ ਇੱਕ ਲਿਸਟ ਵੀ ਪਾਊਂਗਾ ਜੇ ਕਿਹੜੇ ਸਕੂਲ ਦੇ ਵਿੱਚ ਕਿਹੜੀ ਜਗ੍ਹਾ 'ਤੇ ਵੈਕੈਂਸੀ ਆਈ ਹੈ। ਉਸ ਲਿਸਟ ਦੇ ਮੁਤਾਬਕ ਤੁਸੀਂ ਲੈ ਵੀ ਆਪਣਾ ਅਪਲਾਈ ਕਰ ਸਕਦੇ ਹੋ। ਅਤੇ ਜ਼ਿਆਦਾ ਨਾ ਕਰਦੇ ਹੋਏ ਮੈਂ ਵੀਡੀਓ ਸ਼ੁਰੂ ਕਰਨ ਲੱਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੈਸਕੋ ਦੀ ਜਿਹੜੇ ਕੈਂਪਸ ਮੈਨੇਜਰ ਦੀਆਂ ਵੈਕੈਂਸੀ ਆਈਆਂ ਨੇ ਉਹਨਾਂ ਬਾਰੇ ਮੈਂ ਦੱਸਣ ਲੱਗਾ। ਸਭ ਤੋਂ ਪਹਿਲਾਂ ਜੀ ਸੰਗਤ ਮੰਡੀ ਦੇ ਵਿੱਚ ਤੇਰਾਂ ਵੈਕੈਂਸੀਆਂ ਆਈਆਂ ਹੋਈਆਂ ਨੇ। ਸੰਗਤ ਮੰਡੀ ਵਿੱਚ ਤੇਰਾਂ ਵੈਕੈਂਸੀਆਂ। ਇਹ ਜਿੰਨੀਆਂ ਵੀ ਮੈਂ ਵੈਕੈਂਸੀਆਂ ਦੱਸਣ ਲੱਗਾ, ਇਹ ਸਾਰੀਆਂ ਸਕੂਲ ਦੇ ਵਿੱਚ ਹੈਗੀਆਂ। ਕੋਈ ਇਹ ਨਾ ਸੋਚਿਆ ਲੈ ਵੀ ਦਾਏਂ ਬਾਏਂ ਆ, ਸਿਰਫ ਸਕੂਲ ਦੇ ਵਿੱਚ ਇਹ ਵੈਕੈਂਸੀਆਂ ਆਈਆਂ ਹੋਈਆਂ ਨੇ। ਸੰਗਤ ਮੰਡੀ ਵਿੱਚ ਟੋਟਲ ਤੇਰਾਂ ਵੈਕੈਂਸੀਆਂ ਨੇ। ਉਹ ਕਿਹੜੇ ਕਿਹੜੇ ਜਗ੍ਹਾ 'ਤੇ ਸਕੂਲ ਹੈਗੇ ਨੇ? ਸਭ ਤੋਂ ਪਹਿਲਾਂ ਇੱਕ ਨੰਬਰ 'ਤੇ ਆ ਕੋਟ ਬਖਤੂ, ਕੋਟ ਬਖਤੂ ਤੋਂ ਬਾਅਦ ਭਗਵਾਨਗੜ੍ਹ, ਭਗਵਾਨਗੜ੍ਹ ਤੋਂ ਬਾਅਦ ਜੰਗੀ ਰਾਣਾ, ਜੰਗੀ ਰਾਣਾ ਤੋਂ ਬਾਅਦ ਕਾਲਚ ਰਾਣੀ, ਕਾਲਚ ਰਾਣੀ ਤੋਂ ਬਾਅਦ ਚੁੱਗੇ ਕਲਾਂ ਕੇ, ਨੰਬਰ ਛੇ 'ਤੇ ਬੱਲੂਆਣਾ, ਨੰਬਰ ਸੱਤ 'ਤੇ ਗੁੱਡਾ, ਨੰਬਰ ਅੱਠ 'ਤੇ ਜੱਸੀ ਬਾਘ ਸਿੰਘ ਵਾਲੀ, ਨੰਬਰ ਨੌ 'ਤੇ ਕੁੱਤੀ, ਨੰਬਰ ਦਸ 'ਤੇ ਪੱਕਾ ਕਲਾਂ, ਨੰਬਰ ਗਿਆਰਾਂ 'ਤੇ ਪਥਰਾਲਾ, ਨੰਬਰ ਬਾਰਾਂ 'ਤੇ ਸੇਖੂੰ, ਨੰਬਰ ਤੇਰਾਂ 'ਤੇ ਰਾਈਕੇ ਕਲਾਂ। ਇਹ ਜਿੰਨੇ ਵੀ ਪਿੰਡ ਨੇ, ਇਹਨਾਂ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਵਿੱਚ ਇਹ ਸੰਗਤ ਮੰਡੀ ਦੇ ਜਿਹੜੇ ਲਾਗੇ ਪਿੰਡ ਨੇ, ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਵਿੱਚ ਇਹ ਵੈਕੈਂਸੀਆਂ ਆਈਆਂ ਨੇ। ਉਦੋਂ ਬਾਅਦ ਤਿੰਨ ਵੈਕੈਂਸੀਆਂ ਆਈਆਂ ਨੇ ਗੋਨਿਆਣੇ ਮੰਡੀ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ। ਉਹ ਕਿਹੜੀ ਕਿਹੜੀ ਜਗ੍ਹਾ ਨੇ? ਨੰਬਰ ਇੱਕ ਵੈਕੈਂਸੀ ਹੈ ਨਈਆਂ ਵਾਲਾ, ਦੂਸਰੀ ਵੈਕੈਂਸੀ ਹੈ ਮਹਿਮਾ ਸਰਜਾ ਔਰ ਤੀਸਰੀ ਵੈਕੈਂਸੀ ਹੈ ਗੋਨਿਆਣਾ ਦੇ ਵਿੱਚ ਬੋਆਇਜ਼ ਸਕੂਲ ਹੈ ਕੋਈ, ਗੋਨਿਆਣਾ ਦੇ ਵਿੱਚ ਹੀ ਬੋਆਇਜ਼ ਸਕੂਲ ਹੈ। ਇਹ ਟੋਟਲ ਤਿੰਨ ਵੈਕੈਂਸੀਆਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਜਿਹੜੇ ਬੰਦੇ ਗੋਨਿਆਣੇ ਮੰਡੀ ਦੇ ਰਹਿਣ ਵਾਲੇ ਨੇ ਜਾਂ ਉਹਦੇ ਆਸ-ਪਾਸ ਦੇ ਨੇ। ਉਹ ਤੋਂ ਬਾਅਦ ਹੀ ਤਲਵੰਡੀ ਸਾਬੋ ਦੀਆਂ ਵੈਕੈਂਸੀਆਂ ਆਈਆਂ ਨੇ। ਤਲਵੰਡੀ ਸਾਬੋ ਦੇ ਜਿਹੜੇ ਲਾਗੇ ਲਾਗੇ ਪਿੰਡ ਨੇ ਸਰਕਾਰੀ ਸਕੂਲਾਂ ਦੇ ਵਿੱਚ, ਉਹਦੇ ਵਿੱਚ ਟੋਟਲ ਦਸ ਵੈਕੈਂਸੀਆਂ ਨੇ।
ਦਸ ਵੈਕੈਂਸੀਆਂ ਵਿੱਚ ਜਿਹੜੇ ਜਿਹੜੇ ਪਿੰਡਾਂ ਦੇ ਆ, ਉਹਨਾਂ ਦੇ ਵੇਰਵਾ ਇਸ ਤਰ੍ਹਾਂ: ਰਾਮਸਰਾ, ਰਾਮਸਰਾ ਤੋਂ ਬਾਅਦ ਕਲਾਲਵਾਲਾ, ਕਲਾਲਵਾਲਾ ਤੋਂ ਬਾਅਦ ਗੰਨਿਆਣਾ, ਗੰਨਿਆਣਾ ਤੋਂ ਬਾਅਦ ਕੋਰਿਆਣਾ ਗਰਲ ਸਕੂਲ, ਕੋਰਿਆਣਾ ਗਰਲ ਸਕੂਲ ਤੋਂ ਬਾਅਦ ਨਥਾਣਾ, ਨਥਾਣਾ ਤੋਂ ਬਾਅਦ ਭਗਵਾਨਗੜ੍ਹ, ਭਗਵਾਨਗੜ੍ਹ ਤੋਂ ਬਾਅਦ ਬੰਗੀ ਰੁਲਦੂ, ਬੰਗੀ ਰੁਲਦੂ ਤੋਂ ਬਾਅਦ ਜੁੰਬਾ, ਜੁੰਬਾ ਤੋਂ ਬਾਅਦ ਕਿੱਲੀ ਨਿਹਾਲ ਸਿੰਘ ਵਾਲਾ ਔਰ ਦਸ ਨੰਬਰ 'ਤੇ ਰਾਈਕੇ ਕਲਾਂ। ਇਹ ਤਲਵੰਡੀ ਸਾਬੋ ਦੀਆਂ ਜਿਹੜੀਆਂ ਦਸ ਵੈਕੈਂਸੀਆਂ ਨੇ, ਇਹ ਦਸ ਵੈਕੈਂਸੀਆਂ ਤਲਵੰਡੀ ਸਾਬੋ ਦੇ ਲਾਗੇ ਜਿਹੜੇ ਵੀ ਪਿੰਡ ਨੇ, ਜਿਹੜੇ ਨਜ਼ਦੀਕ ਰਹਿਣ ਵਾਲੇ ਨੇ, ਉਹ ਇਹਨਾਂ ਵੈਕੈਂਸੀਆਂ ਵਾਸਤੇ ਅਪਲਾਈ ਕਰ ਸਕਦੇ ਨੇ। ਉਦੋਂ ਜੀ ਬਾਅਦ ਵੈਕੈਂਸੀ ਆਈ ਹੈ ਰਾਮਪੁਰਾ ਫੂਲ ਦੀਆਂ। ਰਾਮਪੁਰਾ ਫੂਲ ਟੋਟਲ ਦੋ ਹੀ ਵੈਕੈਂਸੀਆਂ ਨੇ। ਰਾਮਪੁਰਾ ਫੂਲ ਵਿੱਚ ਜਿਹੜੇ ਨਜ਼ਦੀਕ ਦੇ ਪਿੰਡ ਨੇ ਤੁੰਗਵਾਲੀ, ਤੁੰਗਵਾਲੀ ਤੋਂ ਬਾਅਦ ਪੱਤੀ ਕਲਾਂ ਮਹਿਰਾਜ ਬੁਆਏ ਸਕੂਲ, ਪੱਤੀ ਕਲਾਂ ਦੇ ਵਿੱਚ ਕੋਈ ਮਹਿਰਾਜ ਬੁਆਏ ਸਕੂਲ ਹੈ, ਉਹਦੇ ਵਿੱਚ ਵੈਕੈਂਸੀ ਆਈ ਹੋਈ ਹੈ। ਇਹ ਟੋਟਲ ਦੋ ਵੈਕੈਂਸੀਆਂ ਨੇ। ਉਹ ਤੋਂ ਬਾਅਦ ਜੀ ਭੁੱਚੋ ਮੰਡੀ ਦੀ ਇੱਕ ਵੈਕੈਂਸੀ ਆਈ ਹੋਈ ਹੈ। ਭੁੱਚੋ ਮੰਡੀ ਦੇ ਵਿੱਚ ਕੀ ਭੁੱਚੋ ਖੁਰਦ ਕਰਕੇ ਲੋਕੇਸ਼ਨ ਹੈ, ਭੁੱਚੋ ਖੁਰਦ ਦੇ ਵਿੱਚ ਤੁਹਾਨੂੰ ਜਿਹੜਾ ਕੈਂਪਸ ਮੈਨੇਜਰ ਦੀ ਵੈਕੈਂਸੀ ਹੈ, ਭੁੱਚੋ ਖੁਰਦ ਦੇ ਵਿੱਚ ਇੱਕ ਵੈਕੈਂਸੀ ਆਈ ਹੋਈ ਹੈ। ਇਹ ਸੀ ਜੀ ਟੋਟਲ ਉਨੱਤੀ ਵੈਕੈਂਸੀਆਂ ਸੀ, ਇਹ ਸਾਰੀਆਂ ਸੁਪਰਵਾਈਜ਼ਰ ਦੀਆਂ ਵੈਕੈਂਸੀਆਂ ਨੇ। ਔਰ ਤੀਹਵੀਂ ਵੈਕੈਂਸੀ ਆਈ ਹੋਈ ਹੈ ਮਾਨਸਾ ਦੇ ਵਿੱਚ, ਤੀਹਵੀਂ ਵੈਕੈਂਸੀ ਮਾਨਸਾ ਦੇ ਵਿੱਚ ਆਈ ਹੋਈ ਹੈ ਅਤੇ ਉਹ ਤੁਸੀਂ ਚਾਰ ਸੌ ਕਿੱਲੇ ਵਿੱਚ ਜਾ ਕੇ ਸੰਪਰਕ ਕਰ ਸਕਦੇ ਹੋ। ਉਹਦਾ ਲੋਕੇਸ਼ਨ ਹਜੇ ਤੱਕ ਮੇਰੇ ਕੋਲ ਆਇਆ ਨਹੀਂ ਹੈ। ਤੀਹਵੀਂ ਵੈਕੈਂਸੀ ਮਾਨਸਾ ਦੇ ਵਿੱਚ ਹੈ। ਉਹ ਤੋਂ ਬਾਅਦ ਜੀ ਸਿਕਿਉਰਟੀ ਗਾਰਡ ਰੱਖਣੇ ਨੇ। ਸਿਕਿਉਰਟੀ ਗਾਰਡ ਲਈ ਵੀ ਪੈਸਕੋ ਦੇ ਵਿੱਚ ਹੀ ਰੱਖਣੇ ਨੇ ਅਤੇ ਇਹ ਵੀ ਸਕੂਲਾਂ ਵਿੱਚ ਹੀ ਰੱਖਣੇ ਨੇ। ਇਹ ਟੋਟਲ ਸੱਤ ਵੈਕੈਂਸੀਆਂ ਆਈਆਂ ਨੇ। ਸੱਤ ਵੈਕੈਂਸੀਆਂ ਦੇ ਵਿੱਚ ਸਭ ਤੋਂ ਪਹਿਲਾਂ ਮਹਿਮਾ ਸਰਜਾ, ਮਹਿਮਾ ਸਰਜਾ ਪਿੰਡ ਦੇ ਵਿੱਚ ਜੋ ਸਰਕਾਰੀ ਸਕੂਲ ਹੈ, ਉਹਦੇ ਵਿੱਚ ਦੋ ਸਿਕਿਉਰਟੀ ਗਾਰਡ ਚਾਹੀਦੇ ਨੇ। ਉਹ ਤੋਂ ਬਾਅਦ ਪੱਕਾ ਕਲਾਂ ਪਿੰਡ ਹੈ, ਪੱਕਾ ਕਲਾਂ ਪਿੰਡ ਦੇ ਵਿੱਚ ਇੱਕ ਸਿਕਿਉਰਟੀ ਗਾਰਡ। ਫਿਰ ਦਿਉਣ ਪਿੰਡ ਆ, ਦਿਉਣ ਪਿੰਡ ਦੇ ਵਿੱਚ ਇੱਕ ਸਿਕਿਉਰਟੀ ਗਾਰਡ। ਸਿਵੀਆਂ, ਸਿਵੀਆਂ ਪਿੰਡ ਦੇ ਵਿੱਚ ਇੱਕ ਸਿਕਿਉਰਟੀ ਗਾਰਡ। ਇੱਕ ਹੈ ਬਹਾਦਰ ਗਰਲਸ, ਬਹਾਦਰ ਗਰਲਸ ਸਕੂਲ ਹੈ ਬਰਨਾਲਾ ਦੇ ਵਿੱਚ, ਉੱਥੇ ਵੀ ਇੱਕ ਪੈਸਕੋ ਦੇ ਥਰੂ ਸਿਕਿਉਰਟੀ ਗਾਰਡ ਚਾਹੀਦਾ। ਇਹ ਸੀ ਟੋਟਲ ਜੀ ਜਿਹੜੀਆਂ ਪੈਸਕੋ ਦੇ ਥਰੂ ਵੈਕੈਂਸੀਆਂ ਆਈਆਂ ਸੀ ਆਈਆਂ ਹੋਈਆਂ ਸੀ, ਉਹਨਾਂ ਦਾ ਵੇਰਵਾ। ਅਤੇ ਹੁਣ ਮੈਂ ਤੁਹਾਨੂੰ ਕੁਛ ਜਿਹੜੀਆਂ ਆਪਣੇ ਡੀ ਐਸ ਸੀ ਦੇ ਰਿਲੇਟਡ ਜੋਬ ਦੇ ਵਾਸਤੇ ਮੈਂ ਦੱਸਣ ਲੱਗਾ। ਡੀ ਐਸ ਸੀ ਦੇ ਵਿੱਚ ਕੁਛ ਵੈਕੈਂਸੀਆਂ ਆਈਆਂ ਹੋਈਆਂ ਨੇ ਜੋ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਆਰ ਟੀ ਸੈਂਟਰ ਨਾਸਿਕ ਰੋਡ ਨੇ ਦੀ ਰੈਲੀ ਨਿਕਲੀ ਆ, ਉੱਥੇ ਡੀ ਐਸ ਸੀ ਦੀ ਰੈਲੀ, ਜੋ ਆਰ ਟੀ ਦਾ ਸੈਂਟਰ ਆ, ਆਰ ਟੀ ਸੈਂਟਰ ਨਾਸਿਕ ਰੋਡ ਦੇ ਵਿੱਚ ਡੀ ਐਸ ਸੀ ਦੀ ਭਰਤੀ ਹੋਣ ਜਾ ਰਹੀ ਹੈ। ਇਹਦੇ ਵਿੱਚ ਸਿਰਫ ਜੇ ਸੀ ਓ ਰਿਕੁਆਇਰਡ ਨੇ। ਕੋਈ ਵੀ ਮੇਰਾ ਵੀਰ ਇਹ ਨਾ ਹੋਵੇ ਜਵਾਨ ਪਰਸਨ ਹੋਵੇ, ਇੱਥੋਂ ਪੰਜਾਬ ਤੋਂ ਲੈ ਵੀ ਇੰਨੀ ਦੂਰ ਜਾਵੇ, ਨਾਸਿਕ ਦੇ ਵਿੱਚ ਫਿਰ ਵਾਪਸ ਆਵੇ। ਕਿਰਪਾ ਕਰਕੇ ਮੈਂ ਰਿਕੁਐਸਟ ਫਿਰ ਕਰਨ ਲੱਗਿਆ, ਡੀ ਐਸ ਸੀ ਦੀ ਭਰਤੀ ਜ਼ਰੂਰ ਹੈ ਪਰ ਓਨਲੀ ਫੋਰ ਜੇ ਸੀ ਓ ਪਰਸਨ ਹੋਣੇ ਚਾਹੀਦੇ ਨੇ। ਜੇ ਸੀ ਓ ਵਾਸਤੇ ਹੀ ਇਹ ਭਰਤੀ ਹੈ। ਅਤੇ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜੇ ਵੀ ਜੇ ਸੀ ਓ ਸਾਹਿਬਾਨ ਨੇ ਡੀ ਐਸ ਸੀ ਦੀ ਭਰਤੀ ਦੇਖਣੀ ਹੈ, ਉਹ ਆਰ ਟੀ ਸੈਂਟਰ ਨਾਸਿਕ ਰੋਡ ਦੇ ਵਿੱਚ ਜਾ ਕੇ ਭਰਤੀ ਦੇਖ ਸਕਦਾ।
ਅਤੇ ਇਹ ਕੁਛ ਵੈਕੈਂਸੀਆਂ ਸੀ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਸੀ। ਜੇਕਰ ਤੁਹਾਨੂੰ ਇਹ ਵੈਕੈਂਸੀਆਂ ਚੰਗੀਆਂ ਲੱਗੀਆਂ ਹੋਣ ਜਾਂ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਅਤੇ ਸਾਰਿਆਂ ਨੂੰ ਸਾਬਕਾ ਸੈਨਿਕ ਭਲਾਈ ਦੀ ਸੁਸਾਇਟੀ ਵੱਲੋਂ ਰਿਕਵੈਸਟ ਹੈ, ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਜ਼ਰੂਰੀ ਨਹੀਂ ਹੈ ਤੁਸੀਂ ਵੀ ਲੱਗਣਾ। ਬਹੁਤ ਆਪਣੇ EX-SERVICEMEN ਨੇ, ਜਿੱਦਾਂ ਗੁਜਰਾਤ, ਦਿੱਲੀ, ਬੰਬੇ, ਬਹੁਤ ਦੂਰ ਦੂਰ ਜਾ ਕੇ ਲੱਗੇ ਹੋਏ ਨੇ। ਅਤੇ ਕਈ ਬੰਦਿਆਂ ਦੇ ਮੇਰੇ ਕੋਲ ਫੋਨ ਆਉਂਦੇ ਨੇ, ਉਹ ਕਹਿੰਦੇ, ਮਤਲਬ ਸਰ, ਜੇਕਰ ਲਾਗੇ ਕਿਤੇ ਜੋਬ ਹੋਵੇ, ਮੈਂ ਮਹਾਰਾਸ਼ਟਰ 'ਚ ਨੌਕਰੀ ਕਰ ਰਿਹਾ, ਮੈਂ ਗੁਜਰਾਤ 'ਚ ਕਰ ਰਿਹਾ। ਅਤੇ ਉਹ ਸਾਡੇ ਭਰਾ ਆਪਣੇ ਇੱਥੇ ਲੋਕਲ ਪੰਜਾਬ ਦੇ ਵਿੱਚ ਆ ਕੇ ਆਪਣੇ ਬੱਚਿਆਂ ਨਾਲ ਰਹਿ ਕੇ ਇੱਥੇ ਨੋਰਮਲ ਜੋਬ ਕਰ ਸਕਦੇ ਨੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਲੱਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਜ਼ਰੂਰ ਕਰ ਦਿਓ। ਅਤੇ ਲਾਸਟ ਦੇ ਵਿੱਚ ਮੇਰੀ ਤਰਫੋਂ ਅਤੇ ਮੇਰੀ ਸਾਰੀ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਤਰਫੋਂ ਸਾਰਿਆਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ।